ਸਾਂਝੇ ਕਰਨਗੇ ਸਾਥੀਓ, ਸਾਰਿਆਂ ਨੇ ਬੈਠ ਕੇ ਪ੍ਰਧਾਨ ਜੀ ਹੋਣਾਂ ਦੇ ਵਿਚਾਰ ਸੁਣਨੇ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਹੋਏ ਵੇਰਕਾ ਮਿਲਕ ਪਲਾਂਟ ਦੇ ਸਾਥੀਓ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦਾ ਸਾਹਿਬਾਨ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਹੀ ਵਧਾਈ ਦੇ ਪਾਤਰ ਹੋ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਜੋ ਇਹ ਸੰਘਰਸ਼ ਲੜ ਰਹੇ ਹੋ, ਤੁਸੀਂ ਜਾਬਤੇ ਨੂੰ ਬਰਕਰਾਰ ਰੱਖਿਆ, ਹਕੂਮਤ ਦੀਆਂ ਅੱਖਾਂ ਖੋਲ੍ਹਣ ਲਈ ਜਾਬਰ ਤੇ ਜ਼ੁਲਮ ਸਰਕਾਰ ਦੇ ਵਿਰੁੱਧ ਜੋ ਤੁਸੀਂ ਏਕਾ ਬਣਾ ਕੇ ਇਹ ਲੜਾਈ ਲੜਨ ਜਾ ਰਹੇ ਹੋ ਤੇ ਇਹਦੇ ਵਿੱਚ ਜਿੱਤ ਵੀ ਹਾਸਲ ਹੋਊਗੀ ਤੇ ਇੱਕ ਦਿਨ ਇਹਨੂੰ ਸਰਕਾਰ ਨੂੰ ਮੂਧੇ ਮੂੰਹ ਡਿੱਗਣਾ ਪਊਗਾ। ਜਿਹੜਾ ਇਹ ਵੇਰਕਾ ਮਿਲਕ ਪਲਾਂਟ ਦਾ ਮੈਨੇਜਮੈਂਟ ਆ, ਇਹ ਤਾਨਾਸ਼ਾਹੀ ਫਰਮਾਨ ਆਪਦੇ ਦੇ ਰਿਹਾ, ਸਰਕਾਰ ਦੇ ਨਾਲ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਆ। ਜਿਹੜੇ ਸਾਡੇ ਮੁਲਾਜ਼ਮ ਕੱਚੇ ਨੇ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਲਗਭਗ 15-15, 20-20 ਸਾਲ ਜਿਨ੍ਹਾਂ ਨੇ 10-10 ਹਜ਼ਾਰ, 15-15 ਹਜ਼ਾਰ ਤਨਖਾਹ ਦੇ ਉੱਤੇ ਆਪਣੇ 24-24 ਘੰਟੇ ਮਿਲਕ ਪਲਾਂਟ ਦੇ ਲਈ ਦਿੱਤਾ, ਆਪਦਾ ਖੂਨ ਪਸੀਨਾ ਬਹਾਇਆ ਤੇ ਅੱਜ ਉਹਨਾਂ ਨੂੰ ਸੜਕਾਂ ਤੇ ਰੋਲਣ ਲਈ ਇਹ ਮੈਨੇਜਮੈਂਟ ਨੇ ਮਜਬੂਰ ਕੀਤਾ। ਜਦ ਕਿ ਬਣਦਾ ਤਾਂ ਇਹ ਸੀ ਕਿ ਇਹਨਾਂ ਨੂੰ ਤਜਰਬਾ ਸੀ, ਇਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਸੀ ਤੇ ਇਹਨਾਂ ਨੂੰ ਇਹ ਪੱਕੇ ਕਰਦੇ ਤੇ ਇਹਨਾਂ ਦੇ ਪਰਿਵਾਰਾਂ ਦੀ, ਇਹਨਾਂ ਦੇ ਚੁੱਲ੍ਹਿਆਂ ਦੀ ਅੱਗ ਨੂੰ ਬਰਕਰਾਰ ਰੱਖਦੇ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਵੇਰਕਾ ਮਿਲਕ ਪਲਾਂਟ ਨੂੰ ਖੜ੍ਹੇ ਕਰਨ ਲਈ ਅਤੇ ਵੇਰਕਾ ਮਿਲਕ ਪਲਾਂਟ ਦੀਆਂ ਉਪਲਬਧੀਆਂ ਦੇ ਲਈ ਵਡਮੁੱਲਾ ਯੋਗਦਾਨ ਪਾਇਆ। ਨੌਜਵਾਨ ਵੀਰੋ ਤੇ ਮੇਰੀਆਂ ਭੈਣਾਂ ਵੀ ਬੈਠੀਆਂ ਨੇ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਤੁਸੀਂ ਸਾਰਿਆਂ ਨੇ ਇਹ ਸਟੈਂਡ ਛੱਡਣਾ ਨਹੀਂ। ਤੁਹਾਨੂੰ ਇਹ ਸਰਕਾਰਾਂ ਭੜਕਾਉਣਗੀਆਂ, ਤੁਹਾਨੂੰ ਮੈਨੇਜਮੈਂਟ ਭੜਕਾਊਗੀ। ਆਪਦਾ ਸੰਘਰਸ਼ ਨੂੰ ਸ਼ਾਂਤਮਈ ਰੱਖਿਓ। ਸ਼ਾਂਤਮਈ ਰਹਿ ਕੇ ਆਪਦੇ ਜੋ ਮੰਗਾਂ ਨੇ ਉਹ ਆਪਾਂ ਇਹਨਾਂ ਤੋਂ ਮਨਵਾਉਣੀਆਂ ਨੇ। ਤੇ ਆ ਜਿਹੜਾ ਵੇਰਕਾ ਮਿਲਕ ਪਲਾਂਟ ਦਾ ਜੀਐਮ ਹੈ, ਜਿਹੜਾ ਵੇਰਕਾ ਮਿਲਕ ਪਲਾਂਟ ਦੀ ਮੈਨੇਜਮੈਂਟ ਹੈ, ਜਿਹਨੇ ਵੇਰਕਾ ਮਿਲਕ ਪਲਾਂਟ ਦਾ ਬੇੜਾ ਗਰਕ ਕੀਤਾ, ਅਸੀਂ ਹੁਣ ਇਹ ਸੰਘਰਸ਼ ਵਿੱਢਾਂਗੇ ਕਿ ਜਿਹੜੇ ਸਾਡੇ ਆਹ ਨੌਜਵਾਨ ਆ, ਇਹਨਾਂ ਨੂੰ ਪੱਕੇ ਕਰੋ ਤੇ ਇਹ ਬੇਈਮਾਨ ਨੂੰ ਇਹ ਵੇਰਕਾ ਮਿਲਕ ਪਲਾਂਟ ਦੇ ਵਿੱਚੋਂ ਕੱਢੋ।
ਜਦੋਂ ਤੱਕ ਇਹੋ ਜਿਹੇ ਚੋਰਾਂ ਨੂੰ, ਇਹੋ ਜਿਹੀਆਂ ਮੈਨੇਜਮੈਂਟਾਂ ਜਿਹੜੀਆਂ ਪਿੰਡਾਂ ਨਾਲ ਜੁੜੀਆਂ ਹੋਣ, ਜਿਹੜੀਆਂ ਲੋਕਾਂ ਦੇ ਕਿਰਤੀ ਧੰਦਿਆਂ ਨਾਲ ਜੁੜੀਆਂ ਹੋਣ, ਜਦੋਂ ਇਹੋ ਜਿਹੀਆਂ ਮੈਨੇਜਮੈਂਟਾਂ ਦੇ ਵਿੱਚ ਚੋਰ ਬਹਿ ਜਾਂਦੇ ਨੇ, ਉਹ ਮੈਨੇਜਮੈਂਟਾਂ ਸਾਡਾ ਧੰਦਾ ਜਿਹੜਾ ਪਿਤਾ ਪੁਰਖੀ ਚੱਲਿਆ ਆਉਂਦਾ, ਸਾਡੇ ਕਿਸਾਨ ਭਰਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਨੇ ਤੇ ਸਾਡੇ ਮੁਲਾਜ਼ਮ ਸਾਡੇ ਹੀ ਕਿਸਾਨਾਂ ਦੇ ਮੁੰਡੇ, ਸਾਡੇ ਹੀ ਮਜ਼ਦੂਰਾਂ ਦੇ ਮੁੰਡੇ, ਸਾਡੇ ਹੀ ਭਾਈਚਾਰੇ ਦੇ ਸਾਰੇ ਲੋਕ ਇੱਥੇ ਆ ਕੇ ਕੰਮ ਕਰਦੇ ਨੇ ਤੇ 15-15, 20-20 ਸਾਲ ਗਾਲ ਕੇ ਤੇ ਐਂ ਕੱਢ ਕੇ ਸੁੱਟ ਦਿੰਦੇ ਆ ਜਿਵੇਂ ਖੇਤ ਚੋਂ ਮੂਲੀ ਪੱਟੀ ਦੀ ਆ। ਇਹਨਾਂ ਨੂੰ ਅਸੀਂ ਵਰਤਣ ਨਹੀਂ ਦੇਵਾਂਗੇ। ਅਸੀਂ ਐਲਾਨ ਕਰਦੇ ਹਾਂ, ਸਰਕਾਰ ਕੰਨ ਖੋਲ੍ਹ ਕੇ ਸੁਣ ਲਵੇ ਆਪਦੀ ਗੱਲ ਤੇ ਮੈਨੇਜਮੈਂਟ ਸੁਣ ਲਵੇ। ਜੇ ਸਾਡੇ ਨੌਜਵਾਨਾਂ ਦੀ ਰੋਜੀ ਰੋਟੀ ਖੋਹੀ ਜਾਂ ਕੋਈ ਵੀ ਇਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ, ਤਾਂ ਅਸੀਂ ਜੀਐਮ ਨੂੰ ਇੱਥੋਂ ਬਾਹਰ ਕਢਾਵਾਂਗੇ ਹਰ ਹਾਲਤ ਦੇ ਵਿੱਚ ਤੇ ਸਾਡੇ ਨੌਜਵਾਨਾਂ ਨੂੰ ਇੱਥੇ ਪੱਕੇ ਕਰਾਵਾਂਗੇ, ਕਿਉਂਕਿ ਹੱਕ ਇਹਨਾਂ ਦਾ ਬਣਦਾ, ਜਿਹਨੇ 15 ਸਾਲ ਦੇ ਦਿੱਤੇ ਹੋਣ ਆਪਦੀ ਜਵਾਨੀ ਦੇ, ਆਪਦਾ ਕੀਮਤੀ ਸਮਾਂ ਜਿਹੜਾ ਹੋਰ ਫੀਲਡ 'ਚ ਵੀ ਆਪਦੀ ਤਰੱਕੀ ਕਰ ਸਕਦਾ ਸੀ, ਉਹਨੇ ਇਹਨੂੰ 15 ਸਾਲ ਦਿੱਤੇ, 20-20 ਸਾਲ ਦਿੱਤੇ, ਤੇ ਹੁਣ ਇਹਨਾਂ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਸੜਕਾਂ ਤੇ ਬੈਠੋ। ਸੋ ਨੌਜਵਾਨ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜਾਬਤਾ ਬਣਾ ਕੇ ਏਕਾ ਰੱਖਿਓ, ਹੌਸਲਾ ਰੱਖਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਨੇ, ਅੱਜ ਸਾਡੇ ਵਿਚਕਾਰ ਵੀ ਬੈਠੇ ਨੇ, ਸਪੈਸ਼ਲ ਤੁਹਾਡੇ ਕਰਕੇ ਆਏ ਨੇ ਭਰਾਵੋ, ਆਪਦੀਆਂ ਹੱਕਾਂ ਲਈ ਆਏ ਨੇ। ਇਹ ਪੰਜਾਬ ਦੇ ਲਈ ਲੜਨ ਵਾਲੀ ਜਥੇਬੰਦੀ ਆ, ਜਿਹਨੇ ਮਹਿਲ ਕਲਾਂ ਦੇ ਘੋਲ ਦੇ ਵਿੱਚ ਦੱਸਤਾ ਸੀ ਕਿ ਸਰਕਾਰਾਂ ਨੂੰ ਕਿਵੇਂ ਮੂਧੇ ਮੂੰਹ ਸੁੱਟਿਆ ਜਾਂਦਾ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਇਤਿਹਾਸ ਪੜ੍ਹ ਲਵੇ ਜੀਐਮ, ਜਿਨ੍ਹਾਂ ਨੇ ਤਹਿਸੀਲਦਾਰਾਂ ਨੂੰ, ਡਿਪਟੀਆਂ ਨੂੰ ਸਜ਼ਾ ਕਰਾਈ ਆ ਭਰਾਵੋ, ਸਜ਼ਾ। ਜਿਹੜੇ ਕਹਿੰਦੇ ਸੀ ਅਸੀਂ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ, ਇਹ ਜੀਐਮ ਕੀ ਚੀਜ਼ ਆ? ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਜਿਵੇਂ ਮਹਿਲ ਕਲਾਂ ਦੀ ਧਰਤੀ ਦੇ ਉੱਤੇ ਘੋਲ ਜਿੱਤਿਆ।
ਕਿਸਾਨ ਮਜ਼ਦੂਰ ਏਕਤਾ!
ਜਿਵੇਂ ਮਹਿਲ ਕਲਾਂ ਦੀ ਧਰਤੀ ਦੇ ਉੱਤੇ ਆਪਾਂ ਘੋਲ ਜਿੱਤਿਆ, ਜਿਵੇਂ ਲੈਂਡ ਪੂਲਿੰਗ ਵਾਪਸ ਕਰਾਈ ਆ, ਜਿਵੇਂ ਹੋਰ ਵੱਡੇ ਵੱਡੇ ਗਿਣਾਵਾਂ ਤਾਂ ਬਹੁਤ ਸਾਰੇ ਸੰਘਰਸ਼ ਆਪਣੀ ਜਥੇਬੰਦੀ ਨੇ ਜਿੱਤੇ ਨੇ, ਉਸੇ ਤਰ੍ਹਾਂ ਹੀ ਆਹ ਭਰਾਵਾਂ ਦੀ ਜਿੱਤ ਹੋਊਗੀ। ਕੱਲਾ ਕੱਲਾ ਵੀਰ ਪੱਕਾ ਹੋਊਗਾ, ਜੀਐਮ ਇੱਥੋਂ ਦਾ ਬਾਹਰ ਕਢਾਇਆ ਜਾਊਗਾ। ਇੰਨੀਆਂ ਹੀ ਬੇਨਤੀਆਂ ਕਰਦਾ, ਤੁਹਾਡਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।